ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਫਿਰ ਆਪਾਂ ਵੀਡੀਓ ਬਣਾਉਣ ਅੱਜ ਪਹੁੰਚੇ ਆ ਪਿੰਡ ਮੰਡੇਰ ਖੁਰਦ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਹੈਗਾ ਸੱਜਣਾ ਦਾ ਜੇ ਗੱਲਬਾਤ ਕਰ ਲਈਏ ਸੰਗਰੂਰ। ਕਹਿੰਦੇ ਵੀ ਢਿੱਲੋਂ ਡੇਅਰੀ ਫਾਰਮ ਤੇ ਪਹੁੰਚੇ ਹੋਏ ਆ ਪੰਮੇ ਢਿੱਲੋਂ ਲਵੇ। ਕੰਮ ਗਾਵਾਂ ਦਾ, ਪਰ ਕਰਦਾ ਆਈਆਂ ਹੀ ਗਾਵਾਂ ਦਾ ਵੀ ਜਿਹੜੀਆਂ ਏਰੀਏ ਦੇ ਵਿੱਚ ਘੱਟ ਪਾਈਆਂ ਜਾਂਦੀਆਂ। ਟੌਪ ਗਾਵਾਂ ਦਾ ਕੰਮ ਆ ਬਾਈ ਦਾ ਤੇ ਗੱਲਬਾਤ ਬਾਈ ਨਾਲ ਕਰਾ ਦਾਂਗੇ। ਪੀਸ ਤਿੰਨ ਦਿਖਾਵਾਂਗੇ, ਇੱਕ ਕੱਚੀ ਆ, ਦੋ ਤਿਆਰ ਨੇ। ਤੇ ਜਿਹੜੀ ਆ ਇਧਰਲੇ ਪਾਸੇ ਖੜੀ ਆ, ਇਹਦਾ ਕੋਈ ਲੇਖਾ ਹੀ ਨਹੀਂ ਹੈਗਾ, ਪਹਿਲਣੀ ਆ, ਦੰਦਾਂ 'ਚ ਪੰਡ ਲੇਵੇ ਦੀ ਲਈ ਫਿਰਦੀ ਆ। ਬਾਕੀ ਡਿਟੇਲ ਸਾਰੀ ਬਾਈ ਦੱਸੂਗਾ। ਆ ਜਾਓ ਜੀ। ਹੋਰ ਪੰਮੇ ਕਿਵੇਂ ਆ?
ਠੀਕ ਆ ਬਾਈ, ਵਧੀਆ, ਓਕੇ।
ਚੜ੍ਹਦੀ ਕਲਾ?
ਹਾਂਜੀ ਹਾਂ ਬਾਈ, ਓਕੇ ਰਿਪੋਰਟ ਹੈ।
ਕਿਵੇਂ ਚੱਲਦਾ ਕੰਮ?
ਵਧੀਆ ਬਾਈ, ਪੂਰਾ ਟੌਪ ਤੇ ਚੱਲਦਾ, ਪਰਮਾਤਮਾ ਦੀ ਕਿਰਪਾ ਨਾਲ ਤੇਰੇ ਦਿਨ।
ਉਦੋਂ ਮੇਰਾ ਮਨ ਬੜਾ ਖੁਸ਼ ਹੁੰਦਾ ਯਾਰ ਜਦੋਂ ਮੈਂ ਕਿਸੇ ਨਵੇਂ ਮੁੰਡੇ ਨੂੰ ਦੇਖਦਾ ਆਪਦੇ ਹਾਣੀ ਨੂੰ ਇਸ ਫੀਲਡ 'ਚ ਨਾ ਕੰਮ ਕਰਦੇ ਨੂੰ।
ਹਾਂਜੀ ਹਾਂਜੀ ਬਾਈ, ਹੁੰਦਾ ਹੀ ਆ ਇਹ ਤਾਂ ਬੰਦੇ ਨੂੰ।
ਹਾਂ, ਇੱਕ ਜ਼ਮਾਨਾ ਹੁੰਦਾ ਸੀ ਵੀ ਵੱਡੀ ਉਮਰ ਦੇ ਸੱਜਣੀ ਵਪਾਰ ਕਰਦੇ ਤੇ ਹਨਾ।
ਹਾਂਜੀ ਹਾਂ ਹਾਂ ਹਾਂਜੀ ਬਾਈ, ਅੱਜ ਤਾਂ ਮੇਰੇ ਵਰਗੇ ਬਹੁਤ ਕਰਨ ਲੱਗ ਗਏ ਬਾਈ।
ਹਾਂ, ਹੁਣ ਮੇਰੀ ਇੱਛਾ ਹੈਗੀ ਆ ਵੀ ਇਸ ਲਾਈਨ 'ਚ ਲਾ ਲਓ, ਵਪਾਰ ਲਾਈਨ 'ਚ ਤੇ farming ਲਾਈਨ 'ਚ ਲਾ ਲਓ, ਵੀ ਆਪਦੇ ਫਾਰਮ ਯਾਰ ਨਵੇਂ ਮੁੰਡੇ ਬਣਾਉਣ। ਬਾਹਰੇ ਤੁਹਾਨੂੰ ਪਤਾ ਹੀ ਆ ਵੀ ਬਾਹਰ ਦਾ ਹੁਣ ਬੁਰਾ ਹਾਲ ਹੋ ਗਿਆ।
ਬੁਰਾ ਹਾਲ ਹੀ ਆ ਬਾਈ ਯਾਰ।
ਆ ਜਿਹੜੇ ਬਾਹਰ 20-30 ਲੱਖ ਲਾ ਕੇ ਜਾਂਦੇ ਨੇ, ਗੁੱਸਾ ਮੇਰੀ ਗੱਲ ਦਾ ਕਰਿਓ ਨਾ, ਤੁਸੀਂ 10 ਲੱਖ ਨਾਲ ਇੱਥੇ ਵੀ ਆਪਦਾ ਵਧੀਆ ਸਿਸਟਮ ਚਲਾ ਸਕਦੇ ਹੋ, ਕਿਉਂਕਿ ਇਹਨਾਂ ਨੇ ਆਉਣ ਸਾਰੀ ਤਾਜ਼ੀਆਂ ਲਓ, ਉਦਣੀ ਕਮਾਈ ਦੇਣੀ ਸ਼ੁਰੂ ਕਰ ਦੇਣੀ ਆ।
ਹਾਂ ਜੀ ਹਾਂਜੀ ਹਾਂਜੀ ਬਾਈ, ਪੂਰਾ ਟੌਪ ਦਾ। ਉਦੋਂ ਹੀ ਕਮਾਈ ਦੇਣੀ ਸ਼ੁਰੂ ਦੇ ਦਿੰਦੇ ਆ। ਹਾਂਜੀ ਬਾਈ, ਇੱਧਰੋਂ ਕਰ ਲਾ ਬਾਈ, ਚਾਹੇ ਉੱਧਰੋਂ ਕਰ ਲਾ, ਜਿੱਧਰ ਮਰਜ਼ੀ ਕਰ ਲਾ।
ਆ ਕਿਹੜੇ ਬੰਨੇ ਸ਼ੁਰੂ ਕਰੀਏ ਪੰਮੇ? ਠੀਕ ਆ ਗੱਲ।
ਹਾਂਜੀ ਹਾਂਜੀ ਬਾਈ,
ਲੈ ਫਿਰ ਉਧਰੋਂ ਕਰ ਲੈ ਸ਼ੁਰੂ। ਇਹ ਵੱਛੀ ਦਿਖਾ ਦਾਂਗੇ ਇੱਧਰਲੀ ਐਂਡ ਤੇ, ਇਹ ਐਂਡ ਤੇ ਦਿਖਾ ਦਾਂਗੇ। ਪਹਿਲਾਂ ਕੱਚੀ ਵੱਛੀ ਨੂੰ ਕਰ ਲਾ ਸਟਾਰਟ। ਪਹਿਲਾਂ ਤਾਂ ਗਰੀ ਇਹਦਾ ਕੱਦ ਹੀ ਦਿਖਾ ਦੇ। ਕੱਦ ਆ ਗਿਆ ਟਰੱਕ ਜਿੱਡਾ ਨਾ।
ਕੱਦ ਤਾਂ ਵੀਰੇ ਪੂਰੀ ਡਬਲ ਆ ਯਾਰ, ਪੂਰੀ ਡਬਲ ਆ ਵੀਰੇ।
ਕਿਹੜਾ ਸੂਆ ਸੂੰਦੀ ਆ ਪੰਮੇ?
ਸੂਆ ਵੀਰੇ ਦੂਜਾ, ਛਿੱਗ ਦੇ ਦੰਦ ਬ੍ਰਦਰ ਇਹ ਹਲੇ ਚੱਕਦੀ ਐ।
ਚੱਕਦੀ ਆ ਛਿੱਗ ਦੇ,
ਹਾਂਜੀ ਬਾਈ, ਜਿਹੜੇ ਬਈ ਫਾਰਮ ਵਾਲੇ ਬੰਦੇ ਵਾਸਤੇ ਨਾ ਵੀਰੇ ਨਗੀਨਾ ਹੀ ਇੱਕ ਪ੍ਰਕਾਰ ਦਾ, ਜਿਹੜਾ ਲੈ ਗਿਆ ਨਾ ਯਾਦ ਰੱਖੂਗਾ।
ਤੇ ਬਾਡੀ ਵੀ ਫੁੱਲ ਆ ਗਈ ਹੈ ਨਾ।
ਬਾਡੀ ਤਾਂ ਬਾਈ ਯਾਰ ਕਾਹਨੂੰ ਗੱਲਾਂ ਕਰਦਾ ਵੀਰੇ, ਓਕੇ ਦੀ ਰਿਪੋਰਟ ਆ ਵੀਰੇ, ਬਹੁਤ ਵੱਡਾ ਕੱਦ ਕਾਠ ਬੱਚੀ ਦਾ।
ਹਾਂ, ਤੋਰੀ ਖੋਲ ਕੇ ਟਾਈਮ ਕਿੰਨਾ ਕੁ ਕੱਢਦੀ ਆ ਇਹ?
ਟਾਈਮ ਤਾਂ ਬਾਈ ਇਹਦੇ 25 ਦਿਨ ਸੂਣ ਚ ਪਏ ਨੇ ਹਲੇ।
25 ਦਿਨ ਬਾਕੀ ਨੇ, ਬਾਹਲੀ ਸੋਹਣੀ ਰੁੱਤ ਚ ਸੂਗੀ ਹੈ ਨਾ।
ਬਾਈ ਤੂੰ ਕਾਹਨੂੰ ਪੁੱਛਦਾ, ਬੜੀ ਸੋਹਣੀ ਰੁੱਤ ਚ ਸੂਣਾ ਬੱਚੀ ਨੇ।
ਹਾਂ, ਤੇ ਬਾਕੀ ਫੇਸ ਕੁਆਲਿਟੀ ਦੀ ਗੱਲਬਾਤ ਕਰ ਲਈਏ, ਪ੍ਰਿੰਟ, ਹਾਈਟ, weight, ਪੰਮੇ ਨੇ ਤਕਰੀਬਨ ਇਹਦੀਆਂ ਖੂਬੀਆਂ ਗਿਣਾਈ ਦਿੱਤੀਆਂ ਸਾਰੀਆਂ।
ਬੱਚੀ ਦੇਖ ਬਾਈ ਤੂੰ, ਪ੍ਰਿੰਟ ਬੱਚੀ ਦਾ, ਬੱਚੀ ਦੀ ਹਾਈਟ ਚੈੱਕ ਕਰ, ਦੇਖ ਬਾਈ ਬੱਚੀ ਦੇਖ ਬਾਈ।
ਤੇ ਆ
ਛਿੱਗਰੇ ਦੰਦ ਬ੍ਰਦਰ ਹਲੇ ਚੱਕਦੀ ਆ, ਪਹਿਲਣ ਦਾ ਵੀਰੇ ਦਾ ਪਾਇਆ ਹੋਇਆ 30 ਕਿਲੋ ਦੁੱਧ।
ਇਹ ਉਰਾਂ ਘੁਮਾ ਕੇ ਰੋਕ ਲੈ, ਇੱਥੋਂ ਮਾਰ ਦੇ ਗੈਰੀ ਫੇਸ ਤੇ ਓਏ, ਇੱਥੋਂ ਮਾਰ ਦੇ ਫੇਸ ਕੁਆਲਿਟੀ ਤੇ ਕੈਮਰਾ।
ਦੇਖ ਬਾਈ, ਰੁਕ ਬੇਟਾ, ਦੇਖ ਬਾਈ, ਦੇਖ ਬਾਈ
ਅੰਗਰੇਜ਼ਾਂ ਵਰਗੀ ਵੱਛੀ ਆ, ਜਿਵੇਂ ਬਾਹਰ ਵਾਲੀਆਂ ਹੁੰਦੀਆਂ ਨੇ।
ਕਾਹਨੂੰ ਬਾਈ, ਲੈ ਫੇਸ ਪ੍ਰਿੰਟ ਦੇਖੀ, ਲੈ ਲੈ ਦੇਖ ਬਾਈ,
ਕੰਨ ਆ ਗਿਆ ਛੋਟਾ ਜੰਮੀ ਜਰਸੀ ਨਾਲ ਦਾ,
ਛੋਟਾ ਬਾਈ ਜਮਾ ਐਨ ਜਰਸੀ ਵਾਲਾ ਕੰਨ, HF ਵਾਲਾ ਆਪਾਂ ਜਰਸੀ। ਕੱਦ ਦੇਖ ਵੀਰੇ ਬੱਚੀ ਦਾ ਕਿੱਡਾ ਯਾਰ,
ਤੇ ਚਮਕ ਚਮਕ ਵੀ ਚੰਗੀ ਆ ਬਾਡੀ 'ਚ ਨਾ।
ਚਮਕ ਚਮਕ ਦਾ ਵੀਰੇ ਕਾਹਨੂੰ ਪੁੱਛਦਾ ਯਾਰ, ਦੁਬਾਰਾ ਦਵਾ ਦੇਣਾ।
ਦਵਾਈ ਦਵਾਈ ਕਿਹੜਾ ਕਿਹੜਾ ਐਂ ਕਿਹੜਾ ਹੋਰ ਮੋੜ ਲਾ, ਤਸੱਲੀ ਕਰਾ ਦੀ ਗੈਰੀ ਉਹ ਦਿਨ ਜ਼ਰੂਰ ਬਾਕੀ ਨੇ 25, ਪਰ ਲੇਖਾ ਨਹੀਂ ਵੱਛੀ ਦਾ ਕਿਸੇ ਵੀ ਪੱਖ ਤੋਂ।
ਦੇਖ ਬਾਈ, ਆ ਬੇਟਾ। ਹਾਂ ਵੀਰੇ, ਫਾਰਮ ਦੀ ਬਹਿੜਾ ਫਾਰਮ ਚੋਂ ਆਈ ਹੈ।
ਦੁੱਧ ਕਿੰਨਾ ਕੁ ਪਾ ਦੂ ਪੰਮੇ?
ਦੁੱਧ ਤਾਂ ਵੀਰੇ ਮੈਂ ਤਾਂ 30 ਕਿਲੋ ਹੀ ਕਹਿ ਕੇ ਨੂੰ ਬੰਦੇ ਨੂੰ।
ਠੀਕ ਹੈ, ਜੇ ਇਹਨੇ ਨਾ 30 ਪਾਇਆ ਫਿਰ ਪਾਉਣਾ ਵੀ ਨਹੀਂ ਕਿਸੇ ਨੇ ਯਾਰ, ਕਿਉਂਕਿ ਬਾਡੀ weight ਦੇ ਹਿਸਾਬ ਨਾਲ, ਕੱਦ ਕਾਠ ਦੇ ਹਿਸਾਬ ਨਾਲ, ਹਰੇਕ ਪੱਖ ਤੋਂ ਥਣ ਦੇ ਸਾਈਜ਼ ਤੋਂ ਲਾ ਕੇ, ਫੇਸ ਤੋਂ ਲਾ ਕੇ, ਇੱਥੋਂ ਮਾਰ ਦੇ ਗੈਰੀ ਕੈਮਰਾ ਤਾਂ ਲੈ ਚੱਲ ਪੰਮੇ ਇਹਨੂੰ ਅੰਦਰ ਨੂੰ।
ਹਾਂਜੀ ਹਾਂਜੀ ਬਾਈ। ਬਾਈ ਫੇਰ ਤਾਂ ਪਾਊਗੀ ਵੀ ਕਿਹੜੀ ਯਾਰ। ਬੱਚੀ ਦਾ ਹਾਈਟ ਦੇਖਣਾ ਬ੍ਰਦਰ, ਤੂੰ ਹਾਈਟ ਦੇਖ ਲੈ, ਬੱਚੀ ਦੇਖ ਲੈ ਕਿੱਥੇ ਜਾਂਦੀ ਆ ਬਾਈ ਹਾਈਟ ਬੱਚੀ ਦੀ। ਹਾਂ ਬਾਈ, ਫੇਸ ਦੇਖ, ਦੇਖ ਬਾਈ ਫੇਸ, ਦੇਖ ਬਾਈ ਫੇਸ ਬੱਚੀ ਦਾ।
ਲੈਗ ਸਕੋਰ ਵੀ ਮਜ਼ਬੂਤ ਆ, ਹਰੇਕ ਪੱਖ ਤੋਂ ਮਜ਼ਬੂਤ ਆ ਤੇ ਬਾਡੀ ਵਾਲੀ ਆ ਗਈ, ਮਗਰੋਂ ਚੜਾਈ ਵੀ ਫੁੱਲ ਆ ਗਈ ਵੀ।
ਬਾਡੀ ਨੇ ਬਾਈ ਦੁੱਧ ਕੱਢਣਾ।
ਇਹਦੇ ਪੰਮੇ ਪੈਸੇ ਫਿਰ ਕਿਵੇਂ ਕਰਾਂਗੇ ਆਪਾਂ?
ਪੈਸੇ ਵੀਰੇ ਦਾ ਫੋਨ ਤੇ ਕਰਾਂਗੇ ਵੀਰੇ ਰੇਟ, ਕਈ ਵਾਰ ਨਾ ਬੰਦਾ ਵੇਚਣ ਵਾਲਾ ਲੈ ਜਾਂਦਾ।
ਠੀਕ ਹੈ ਗੱਲ।
ਹਾਂਜੀ ਬਾਈ, ਇਹਦੇ ਬਾਰੇ sexsed ਸੀਮਨ ਲੱਗਿਆ ਹੋਇਆ ਸਟ੍ਰਾਈਕਰ ਦਾ,
ਸਟ੍ਰਾਈਕਰ ਦਾ sexsed, ਉਹਦੀ ਗਾਰੰਟੀ ਆਪਣੀ।
sexsed ਸੀਮਨ ਲੱਗਿਆ ਹੋਇਆ ਬਾਈ। ਗਾਰੰਟੀ ਆ ਬਾਈ, ਗਾਰੰਟੀ। ਜਿਹੜੀ ਚੀਜ਼ ਦਾ sexsed ਸੀਮਨ ਲੱਗਿਆ ਹੋਊਗਾ, ਜਿਹੜੀ ਆਪਾਂ ਨੂੰ ਕਹਿ ਕੇ ਆਪਾਂ ਉਹੀ ਕਹਿ ਕੇ ਦੇਵਾਂਗੇ। ਫਾਰਮ ਦੀ ਬੈੜ।
ਠੀਕ ਹੈ ਗੱਲ।
ਹਾਂ, ਤੈਨੂੰ ਪਤਾ ਬਾਈ ਘਰੇ ਖੜੀ ਅੱਡੀ ਨਹੀਂ ਪਾਲਦੀ।
ਫੋਨ ਤੇ ਉਹੀ ਨਾ ਬਾਲੇ ਮੰਗ ਲਈ ਕਿਤੇ ਮੂੰਹ ਪਰਾਂ ਕਰਾ ਦੇ।
ਨਾ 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 ਬਾਈ ਨਾ, ਮੈਂ ਤੈਨੂੰ ਗੱਲ ਦੱਸਤੀ ਬਾਈ GuRi ਬਾਈ, ਪਹਿਲੇ ਫੋਨ ਤੇ ਬੈੜ ਨੇ ਵਿਕ ਜਾਣਾ, ਤੈਨੂੰ ਮੈਂ ਦੱਸਤੀ ਗੱਲ।
ਹਾਂਜੀ, ਠੀਕ ਹੈ ਗੱਲ। ਤੇ ਹੁਣ ਮਾਰਦੇ ਗਰੀ 2 ਨੰਬਰ ਵਾਲੀ ਤੇ 3 ਨੰਬਰ ਵਾਲੀ ਵੀ ਦਿਖਾਊਂਗਾ ਬੈੜਾ, ਉਹ ਤਾਂ HF ਦੀ ਰਾਣੀ ਦਿਖਾਊਂਗਾ ਤੁਹਾਨੂੰ ਮੈਂ। ਇਹ ਵੀ ਤੋੜ ਦੇ ਬਾਈ ਖੋਲ ਕੇ, ਸੂਆ ਕਿਹੜਾ ਦਾ?
ਲੈ ਬਈ, ਇਹਦਾ ਵੀ ਬਾਈ ਦੂਜਾ ਸੂਆ, ਮੂੰਹੋਂ 6 ਦੰਦ ਹੈ।
ਇਹ ਵੀ 6 ਦੰਦ।
ਹਾਂ ਹਾਂ ਬਾਈ,
ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹ ਵੀਰੇ ਕੱਢਦੀ ਆ ਹਲੇ 10-12 ਦਿਨ। ਇਹਦਾ ਬਾਈ ਖਾਣ ਦੀ ਇੰਨੀ ਖੁੱਲੀ ਆ ਯਾਰ, ਛੱਡ ਗੱਲਾਂ ਦੇ, ਬਾਹਲੀ ਖਾਣ ਦੀ ਖੁੱਲੀ ਆ ਬੱਚੀ।
ਉਹੀ ਗੱਲ ਆ ਫਿਰ, ਜਿਹੜਾ ਪਹਿਲਵਾਨ ਖਾਊਗਾ ਕੁਸ਼ਤੀ ਵੀ ਉਹੀ ਕਰੂਗਾ।
ਹਾਂਜੀ ਹਾਂ ਬਾਈ, ਜਗਾਠਾ ਦੇਖ ਬੈਠਦਾ ਤੂੰ,
ਹੁਣ ਜਿਹੜਾ ਖਾਏ ਨਹੀਂ ਸਕਦਾ ਉਹ ਖਾੜੇ 'ਚ ਕਿਵੇਂ ਜਾਊਗਾ?
ਜਗਾਠਾ ਦੇਖੀ ਬੈਠਦਾ ਕਿੱਡਾ ਬਾਈ।
ਇੱਥੋਂ ਦਿਖਾ ਦੇ ਗੈਰੀ, ਬਾਡੀ ਬੂਡੀ ਹਰੇਕ ਪੱਖ ਤੋਂ ਤਸੱਲੀ ਕਰਾ ਦੇ ਜਮਾ ਐਨ।
ਬਾਈ ਪੂਰੀ ਓਕੇ ਰਿਪੋਰਟ ਆ ਬੱਚੀ। ਦੇਖ ਬਾਈ, ਲੈ ਬਾਈ ਬੱਚੀ ਦਾ ਜਗਾਠਾ ਦੇਖ ਯਾਰ, ਬੱਚੀ ਨੂੰ ਬਾਈ ਕਿੱਡਾ ਜਗਾਠਾ ਲੱਗਿਆ, ਫੇਸ ਪ੍ਰਿੰਟ ਦੇਖ ਬੱਚੀ ਦਾ।
ਕੱਦ bed, print, body, udder quality, ਥਣ ਦਾ ਸਾਈਜ਼ ਤੇ ਲੈਗ ਸਕੋਰ ਹਰੇਕ ਪੱਖ ਤੋਂ ਲਾਜਵਾਬ ਆ।
ਹਾਂਜੀ ਬਾਈ,
ਸਾਰੀਆਂ ਚੀਜ਼ਾਂ ਹੀ ਗਿਣਾਤੀਆਂ ਤੁਹਾਨੂੰ ਮੈਂ। ਚੈੱਕ ਵੀਡੀਓ ਨੂੰ ਚਾਹੇ ਪੌਜ਼ ਕਰ ਕਰਕੇ ਦੇਖ ਲਿਓ ਜੇ ਤੁਹਾਨੂੰ ਕਿਤੋਂ ਦਿੱਕਤ ਲੱਗੇ।
ਬਾਈ ਕਨਵੈਨਸ਼ਨਲ ਸੀਮਨ ਲੱਗਿਆ ਹੋਇਆ ਇਹਦੇ ਨਹੀਂ sexsed ਲੱਗਿਆ ਹੋਇਆ, ਇਹਦੇ ਕਨਵੈਨਸ਼ਨਲ ਲੱਗਿਆ ਹੋਇਆ ਵੀਰੇ ABS ਦਾ 40162।
ਇਹਦੇ ਕਿਹੜਾ ਲੱਗਿਆ? ABS ਦਾ 40 162। ਕਿਹੜਾ ਹੈ ਕਮਾ ਲਿਆ, ਹੋਰ ਕਮਾ ਲਿਆ।
ਲੈ ਬਾਈ ਲੈ ਲੈ,
ਇਹਦੇ ਦਿਨ ਕਿੰਨੇ ਦੱਸਿਆ ਭਾਵੇਂ?
ਇਹਦੇ ਬਾਰੇ ਆਪਾਂ ਨੂੰ ਤਾਂ 15 ਦਿਨ ਕਹਿ ਕੀਤੀ ਸੀ ਮਾਲਕ ਨੇ ਬਾਈ।
ਠੀਕ ਹੈ ਜੀ,
ਹਾਂ, ਮੇਰੇ ਹਿਸਾਬ ਦੇ ਨਾਲ ਬਈ 10 ਕੁ ਦਿਨ ਲਊਗੀ ਬੈਠ ਆਰਾਮਦਾਰੀ ਨਾਲ, 8 ਤੋਂ 10 ਦਿਨ ਵੀਰੇ ਮੌਜਦਾਰੀ।
8 ਤੋਂ 10 ਦਿਨ। ਤੇ ਬਾਕੀ ਤਿਆਰੀ ਬੈਠ ਦੀ ਫੁੱਲ ਆ, ਸੂ ਚਾਹੇ ਤੜਕੇ ਪਵੇ ਤਿਆਰੀ ਫੁੱਲ ਆ।
ਤਿਆਰੀ ਤਾਂ ਬਾਈ ਕਾਹਨੂੰ ਪੁੱਛਦਾ, ਗੱਲਾਂ ਕਰਾਊ ਬਾਈ ਗੱਲਾਂ ਬੈਠ ਤਾਂ।
ਕਿਉਂਕਿ ਗੱਲ ਇੱਕ ਹੋਰ ਦੱਸਦਾ ਨਾ, ਗਾਵਾਂ ਜਦੋਂ ਸੂ ਪਾਉਂਦੀਆਂ ਨੇ ਦੂਣੀਆਂ ਤਿਆਰ ਮੌਕੇ ਤੇ ਹੋ ਜਾਂਦੀਆਂ ਨੇ।
ਹਾਂਜੀ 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 ਬਾਈ,
ਆ ਲੈ ਚਲਾ ਇਹਨੂੰ। ਇਹਦਾ ਰੇਟ ਪੰਮੇ?
ਇਹਦਾ ਰੇਟ ਵੀ ਬਾਈ ਆਪਾਂ ਫੋਨ ਤੇ ਹੀ ਕਰਾਂਗੇ।
ਠੀਕ ਆ ਗੱਲ।
ਹਾਂਜੀ ਹਾਂਜੀ ਬਾਈ, ਪਤਾ ਕੀ ਆ ਬਾਈ, ਗੁੱਸਾ ਨਾ ਮੰਨੇ ਬਾਈ ਕੋਈ, ਕਈ ਵਾਰੀ ਬਾਈ ਵੇਚਣ ਵਾਲਾ ਸੱਜਣ ਲੈ ਜਾਂਦਾ ਆਪਣੇ ਤੋਂ।
ਹਾਂਜੀ, ਠੀਕ ਆ ਗੱਲ।
ਹਾਂਜੀ ਹਾਂਜੀ ਬਾਈ, ਤੈਨੂੰ
ਰੇਟ ਬਾਈ ਕਹਿੰਦਾ ਫੋਨ ਤੇ ਕਰ ਦਾਂਗੇ, ਪਰ ਰੇਟ ਓਨੇ ਕੁ ਹੋਣਗੇ ਸੱਜਣੋ ਜਿੰਨੇ ਕੁ ਰੁਪਈਏ ਇਹ ਓਟਦੀਆਂ ਨੇ।
ਬਾਈ ਮੈਂ ਤੈਨੂੰ ਦੱਸੀ ਜਾਂਦਾ ਵੀ ਜਿਹਨੇ ਪਹਿਲਾਂ ਫੋਨ ਲਾ ਲਿਆ, ਤਿੰਨੇ ਦੇ ਤਿੰਨੇ ਗਿਫਟ ਉਹਨੂੰ ਹੀ ਮਿਲਣਗੇ ਬਾਈ।
ਹਾਂਜੀ, ਠੀਕ ਆ ਗੱਲ।
ਦੇਖੀ ਬਾਈ ਲੇਵਾ ਦੇਖੀ, ਦੇਖ ਬਾਈ ਕਿੱਥੇ ਜਾਂਦਾ, ਲੈ ਬਾਈ ਦਿਖਾ ਦੇ, ਦੇਖ ਬਾਈ ਲੈ, ਦੇਖ ਬਾਈ ਕਿੱਥੇ ਜਾਂਦਾ ਲੇਵਾ।
ਹਾਂ, ਇੱਥੋਂ ਆਰਡਰ ਕੁਆਲਿਟੀ, ਆਰਡਰ ਬਹੁਤ ਸੋਹਣਾ ਬਣਾਊਗੀ ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਯਾਰ, ਆਰਡਰ ਅੱਗੇ ਪਿੱਛੇ ਦਾ ਰੱਖੂਗੀ। ਤੇ ਆ ਗਈ ਬੱਚੀ ਕੱਦ ਕਾਠ ਵਾਲੀ,
ਹਾਂ ਹਾਂ ਬਾਈ, ਕੱਦ ਕਾਠ ਚ ਬਾਈ ਫੁੱਲ ਵੱਡੀ, ਦੇਖ
ਸੂਆ ਦੂਜਾ, ਦੰਦਾਂ 'ਚ 6 ਦੰਦ
ਦੇਖ ਬਾਈ ਥਣ ਥਣ ਦਿਖਾ ਦੇ, ਦੇਖ ਬੱਚੀ ਦੇ, ਦੇਖ ਥਣ।
ਆ। ਪਰੇਸ਼ਾਨ ਨਾ ਕਰ, ਜਿਆਦੇ ਪਰੇਸ਼ਾਨ ਨਾ ਕਰ।
ਇਹ ਬਈ ਕੱਖ ਖਾਣ ਲੱਗੀ ਪਈ ਆ ਹੁਣ।
ਇਧਰੋਂ ਲੰਬਾਈ ਲੰਬੂਈ ਦਿਖਾ ਦੇ, ਕਿਉਂਕਿ ਇਹ ਖਾਣ ਚ ਉਲਝੀ ਹੋਈ ਆ।
ਹਾਂ, ਲੰਬਾਈ ਲੰਬੂਈ ਕੱਦ ਕੁੱਦ ਬਹੁਤ ਡਬਲ ਆ ਬਾਈ।
ਤੇ ਹੁਣ ਕਹਿ ਰਹੀ ਆ ਇਹਦੇ ਤੇ ਮਾਰ ਦੇ ਕੈਮਰਾ ਓਏ।
ਇਹਨੂੰ ਦਿਖਾ ਦੇ ਗੋਡੀਆਂ ਲਾ ਕੇ ਸਮਾਰ ਕੇ ਨਾ।
ਦੇਖ ਲਾ ਬਾਈ, ਪਹਿਲਾਂ ਪੂਰੀ ਚੰਗੀ ਤਰ੍ਹਾਂ ਦਿਖਾ ਦੇ ਜਿਹਨੇ ਲੈਣੀ ਆ ਨਾ।
ਇੱਕ ਗੱਲ ਹੋਰ ਦੱਸਦਾ ਨਾ, ਜਿਹਨੇ ਇਹ ਲਿਜਾਣੀ ਆ, ਗੋਡੇ ਗੋਡੇ ਰੇਤਾ ਬਾਈ ਨੇ ਤਾਂ ਡੇਗ ਰੱਖਿਆ, ਟਰਾਲੀ ਦਾ ਜੁਗਾੜ ਤੁਸੀਂ ਵੀ ਕਰ ਲਿਓ।
ਹਾਂ ਬਾਈ, ਕਰਨਾ ਪਊਗਾ।
ਹਾਂ, ਇਹ ਪੱਕੇ 'ਚ ਬੰਨਣ ਵਾਲੀ ਆਈਟਮ ਨਹੀਂ ਹੈਗੀ, ਇਹ ਜਾਂ ਗੱਦੇ ਤੇ ਬੈਠੂ ਜਾਂ ਬੈਠੂ ਰੇਤੇ ਤੇ।
ਹਾਂਜੀ ਬਾਈ, ਇਹ ਫਾਰਮ ਦੀ ਬੈੜ ਹੈ ਵੀਰੇ, 85 ਨੰਬਰ ਟੈਗ ਹੈ।
ਹਾਂਜੀ, ਠੀਕ ਹੈ ਜੀ।
ਤੇ ਵੀਰੇ ਇਹਦੇ ਆਪਾਂ ਇਹ ਆਪ ਤਾਂ ਹੈਗੀ ਵੀਰੇ
ਰੇਡੀਓ ਦੀ,
ਰੇਡੀਓ ਦੇ sexsed ਸੀਮਨ ਦੀ ਆਪ ਹੈ ਵੀਰੇ।
ਠੀਕ ਹੈ ਜੀ।
ਅੱਗੇ ਇਹਦੇ ਵੀਰੇ armada ਦਾ sexsed ਹੀ ਲੱਗਿਆ,
armada ਦਾ sexsed ਲੱਗਿਆ ਤੇ ਰੇਡੀਓ ਦੇ sexsed ਦੀ ਆਪ ਆ।
ਸੀਮਨ ਦੀ ਆਪ ਹੈ ਬਾਈ ਇਹ।
ਸੂਆ ਕਿਹੜਾ ਪੰਮੇ ਦਾ?
ਸੂਆ ਬਾਈ ਪਹਿਲਾ, ਪਹਿਲਾ ਬਾਈ ਪਹਿਲਾ।
ਪਹਿਲਾ ਬੋਰਾ ਬੰਨੀ ਫਿਰਦੀ ਆ ਪਹਿਲੇ ਜੀ।
ਬੋਰਾ ਬਾਈ ਕਾਹਨੂੰ ਪੁੱਛਦਾ, ਮੈਂ ਤੈਨੂੰ ਦੱਸਤੀ ਗੱਲ, ਜਿਹੜਾ ਲੈ ਗਿਆ ਨਾ ਯਾਦ ਕਰੂਗਾ ਵੀ ਹਾਂ ਦਿੱਤੀ ਸੀ ਬੰਦੇ ਨੇ ਗਾਂ।
ਇੱਕ ਗੱਲ ਹੋਰ ਦੱਸ ਦੇਣਾ, ਜਿਹਨੇ ਚਾਰ ਰੱਖਣੀਆਂ ਨੇ ਕੱਲੀਏ ਰੱਖ ਲਿਓ।
ਬਾਈ ਤੂੰ ਯਾਰ ਲੈ ਫੇਸ ਹੀ ਦੇਖੋ ਬਾਈ ਬੱਚੀ ਦਾ ਓਏ, ਲੈ ਤੋਰ ਵੀ ਦੇਣਾ ਬਾਈ, ਫੇਸ ਦੇ ਚੈੱਕ ਕਰ ਬੱਚੀ ਦਾ, ਖਾਲੇ ਤੈਨੂੰ ਤੋਰ ਕੇ ਦਿਖਾ ਦਿੰਦਾ ਪਹਿਲਾਂ ਬੱਚੀ ਤੋਂ ਬਾਈ।
ਤੋਰੀ ਖੋਲ ਕੇ ਮਾੜਾ ਜਾ।
ਹਲੇ ਤਾਂ ਹੈ ਬਾਈ ਦੰਦਾਂ ਚਾਰ ਦੰਦ ਬ੍ਰਦਰ, ਸਿਰਫ ਬਾਈ ਸਿਰਫ।
ਦੰਦਾਂ 'ਚ ਕਿਵੇਂ ਪੰਮੇ ਇਹ? ਦੰਦਾਂ 'ਚ ਸਿਰਫ ਆ ਦੰਦਾਂ 'ਚ ਹੈਗੀ ਆ ਚਾਰ ਦੰਦ।
ਫੇਸ ਪ੍ਰਿੰਟ ਦੇਖ ਬਾਈ ਤੂੰ ਬੱਚੀ ਦਾ
ਐ ਲੱਗੂ ਤੁਹਾਨੂੰ ਜਿਵੇਂ ਕੋਈ ਨਿਊਜ਼ੀਲੈਂਡ ਦੇ ਫਾਰਮ ਦੀ ਬੱਚੀ ਦੇਖਣ ਲੱਗ ਰਹੇ ਹੋ ਤੁਸੀਂ।
ਬਾਈ, ਘਰੇ ਬੰਦਾ ਚੋ ਵੀ ਸਕਦਾ ਹੱਥੀ, ਐ ਨਹੀਂ ਹੈਗਾ ਮਸ਼ੀਨੀ ਚਵਾਈ ਵਾਲੀ ਐ
ਬਾਹਲਾ ਭੈੜਾ ਆਰਡਰ ਲਈ ਫਿਰਦੀ ਆ, ਬਾਹਲਾ ਵੱਡਾ ਆਰਡਰ ਲਈ ਫਿਰਦੀ ਆ, ਬਿੱਗ ਸਾਈਜ਼ 'ਚ।
ਬਾਈ। ਕਾਹਨੂੰ ਪੁੱਛਦਾ ਯਾਰ, ਕਰਮ ਵਾਲੀ ਦਾ ਬਾਈ ਕੋਈ ਲੇਖਾ ਨਹੀਂ। ਦੇਖ ਬਾਈ, ਦੇਖ ਲੈ, ਲੈ
ਹਾਂ, ਇਹਨੂੰ ਮਾਲਕ ਉਮਰ ਲਾਵੇ, ਬੱਚੀ ਨੇ ਗੱਲਾਂ ਕਰਾਉਣੀਆਂ ਨੇ ਜੇ ਕਿਸੇ ਸੱਜਣ ਨੇ ਮੇਲੇ ਮੂਲੇ ਤੇ ਵੀ ਪਾਉਣੀ ਆ।
ਗੱਲਾਂ ਕਰਾਉਣੀਆਂ ਨੇ ਬਾਈ। ਵੀਰੇ PDF ਦਾ ਮੇਲਾ ਆਉਂਦਾ ਮੂਹਰੇ ਜਗਰਾਉਂ ਦਾ
ਗੱਲਾਂ ਕਰਾ ਦੂ, ਬਰੀਡ ਕੁਆਲਿਟੀ 'ਚ ਵੀ ਮੇਲਾ ਜਿੱਤੂਗੀ। ਤੇ ਦੁੱਧ ਤੁਹਾਡੇ ਸਾਹਮਣੇ ਆ, ਆਰਡਰ ਤੋਂ ਹਿਸਾਬ ਕਿਤਾਬ ਤੁਸੀਂ ਲਾ ਲਿਓ ਵੀ ਕਿੰਨਾ ਕੁ ਪਾ ਦੂਗੀ।
ਵੀਰੇ ਦੁੱਧ ਦਾ ਯਾਰ ਮੈਨੂੰ ਐਂ ਲੱਗਦਾ ਵੀ ਇਹ ਪਹਿਲਣੀ ਬਾਈ 40 ਕਿਲੋ ਦੁੱਧ ਪਾ ਦੂ ਆਰਾਮਦਾਰੀ ਨਾਲ, 40 ਕਿਲੋ ਬਾਈ ਮੌਜ ਨਾਲ।
40 ਡੇਢ ਦੇ।
ਬੱਚੀ ਦਾ ਬਾਈ ਲੱਜ ਕਾਠਾ ਦਾ ਦੇਖ ਲੈ, ਦੇਖ
ਤੇ ਇੱਕ ਗੱਲ ਹੋਰ ਦੱਸਦਾ ਨਾ, ਜਾਨ ਵੀ ਫੁੱਲ ਆ, ਪ੍ਰਿੰਟ ਵੀ ਬਾਹਲਾ ਕੰਮ ਦਾ ਬੱਚੀ ਦਾ। ਤੋਰ ਦੇ ਪੰਮਿਆ ਇਹਨੂੰ।
ਹੋਰ ਤੋਰ ਦਿੰਨੇ ਆ ਬਾਈ।
ਥਣ ਦਾ ਸਾਈਜ਼ ਆ ਜਿਹੜਾ ਮੱਝਾਂ ਦੇ ਬਰਾਬਰ ਦਾ ਹੀ ਆ।
ਦੇਖ ਬਾਈ ਬੱਚੀ
ਆਰਡਰ ਆ ਗਿਆ ਬਿੱਗ ਸਾਈਜ਼ 'ਚ ਤੇ ਦੰਦਾਂ 'ਚ ਸਿਰਫ ਚਾਰ ਦੰਦ
ਚਾਰ ਦੰਦ ਆ ਬਾਈ, ਪਹਿਲਾ ਸੂਆ, ਰੇਡੀਓ ਦੀ ਆਪ ਹੈ ਵੀਰੇ।
ਆਪ ਹੈਗੀ ਆ,
ਅੱਗੇ ਦੇ armada ਦਾ sexsed ਲੱਗਿਆ ਹੋਇਆ, sexsed ਦੀ ਆਪ ਹੈ, sexsed ਹੀ ਲੱਗਿਆ ਹੋਇਆ ਬੱਚੀ ਦੀ, sexsed ਹੀ ਲੱਗਿਆ ਹੋਇਆ
sexsed ਹੀ ਲੱਗਿਆ। ਇੱਕ ਗੱਲ ਹੋਰ ਦੱਸਦਾ ਨਾ, ਆਈਆਂ ਜੀ ਬੱਚੀ ਦੀ ਬੱਚੀ ਵੀ ਬਾਹਲੇ ਰੁਪਈਆਂ ਦੀ ਹੁੰਦੀ ਹੈ।
ਬਾਈ। ਬਾਲੇ ਰੁਪਿਆਂ ਦੀ ਹੈ, ਬਾਲੇ ਰੁਪਿਆਂ ਦੀ।
ਇਹ ਬੱਚੀ ਤੁਹਾਨੂੰ ਪਤਾ ਹੀ ਆ ਵੀ ਜਿਹੜੇ ਮਸ਼ਹੂਰ ਵਪਾਰੀ ਕੰਮ ਕਰਦੇ ਨੇ ਗਾਵਾਂ ਦਾ, ਜੇ ਉਹਨਾਂ ਦੇ ਘਰੇ ਖੜੀ ਹੁੰਦੀ ਤਾਂ ਬਾਹਲਾ ਮੁੱਲ ਹੋਣਾ ਸੀ ਇਹਦਾ।
ਹਾਂ ਬਾਈ, ਆਪਾਂ ਨੇ ਬਾਈ ਆਇਆ ਨਵਾਂ ਨਵਾਂ ਕੰਮ ਚਲਾਇਆ, ਜੈ ਨਫੇ ਨਾਲ ਹੀ ਦੇ ਦਾਂਗੇ ਬਾਈ।
ਪਰ ਪੰਮਾ ਕਹਿੰਦਾ ਆਪਣਾ ਕੰਮ ਆ, ਕਮਾ ਲਿਆ ਪੰਮੇ, ਘੇਰਾਂ ਹੋਰ ਕਮਾ ਦੇ।
ਲੈ ਲੈ ਬਾਈ ਗੇੜੇ ਜਿੰਨੇ ਮਰਜ਼ੀ ਦਵਾ ਬੱਚੀ ਦੇ। ਕਾਕਾ ਬਾਈ ਕੱਚੇ ਨੂੰ ਭਾਈ ਦੀ ਹੈ ਬੱਚੀ।
ਹਾਂ, ਕਮਾ ਲਿਆ ਕਮਾ ਲਿਆ।
ਆ ਜਾ ਪੁੱਤ।
ਪੰਮੇ ਸੂ ਕਦੋਂ ਪੈਣਾ ਇਹਨੇ ਬਾਈ?
ਸੂ ਬਾਈ ਮੈਂ ਤੈਨੂੰ ਗੱਲ ਦੱਸਾਂ, ਜੇ ਤਾਂ ਅੱਜ ਸੂਪੇ ਬਾਈ, ਅੱਜ ਵੀ ਨਹੀਂ ਮਾੜੀ ਤਿਆਰੀ ਇਹਦੀ ਹੈ ਬ੍ਰਦਰ।
ਠੀਕ ਹੈ, ਹਾਂ ਠੀਕ ਹੈ ਗੱਲ।
ਤਿਆਰੀ ਦੇਖ ਲੈ ਬਾਈ ਬੱਚੀ ਦੀ ਕਿੰਨੀ ਹੈ, ਗੱਦਿਆਂ ਗਣੀ ਲੈ ਜਾਂਦਾ ਬਾਈ,
ਐ ਗੱਦੇ ਹਾਂ ਘੁਮਾ ਕੇ ਗੱਦਿਆਂ ਕਨੀ ਲੈ ਜੀ। ਤੇ ਪ੍ਰਿੰਟ ਵੀ ਲਾਜਵਾਬ ਆ ਤੇ ਆਪ ਵੀ ਰੇਡੀਓ ਦੇ sexsed ਦੀ ਲੱਗਿਆ ਵੀ armada ਦਾ sexsed ਹੈ।
ਦਾਦਾ sexsed ਹੀ ਆ ਬਾਈ।
ਤੇ ਇੱਥੋਂ ਦਿਖਾ ਗਿਆ ਰੀ ਤੋਰਾ ਇਹਦਾ ਓਏ।
ਦੇਖ ਬਾਈ ਬੱਚੀ
ਆਪਣੇ ਚੈਨਲ ਤੇ ਐਡੇ ਆਰਡਰ ਦੀ ਇੰਨੀ ਕੁਆਲਿਟੀ ਦੀ ਪਹਿਲੀ ਵੈੜ ਹੋਊਗੀ HF ਇਹ।
ਵੀਰੇ ਪਿਓਰ ਹੈ। ਜੇ ਕੋਈ ਬੰਦਾ ਐ ਕਹਦੇ ਵੀ 101% ਪਿਓਰ ਹੈ, ਜੇ ਕੋਈ ਬੰਦਾ ਐ ਕਹਦੇ ਨਾ ਵੀ ਬਾਈ ਇਹ ਚਾਹ ਪਿਓਰ ਬਰੀਡ ਵਾਲਾ ਲੱਛਣ ਹੈ ਨਹੀਂ ਬਾਈ, ਆਪਾਂ ਦੇਣਦਾਰ ਆ ਬੰਦੇ ਨੂੰ
ਹਾਂ, ਇਹਦੇ 'ਚ ਤਾਂ ਯਾਰ ਮੈਨੂੰ ਤਾਂ ਕੋਈ ਘਾਟ ਜੀ ਇਹਦੇ 'ਚ ਲੱਗਦੀ ਨਹੀਂ।
ਬਾਈ। ਘਾਟ ਨਹੀਂ ਯਾਰ ਬੱਚੀ ਚ ਬਾਈ। ਬੱਚੀ ਦਾ ਫੇਸ ਦੇਖ ਬਾਈ, ਲੈ ਫੇਸ ਦਿਖਾ ਬ੍ਰਦਰ, ਫੇਸ ਤੇ ਕਰਵਾ।
ਹਾਂ, ਇੱਥੋਂ ਮਾਰ ਦੇ ਗੈਰੀ ਫੇਸ ਤੇ ਕੈਮਰਾ।
ਹਾਂ ਕਿਸੇ ਕੋਲ ਬਾਈ ਖੁਦ ਦੇਖ ਬਾਈ ਫੇਸ
ਬੋਚ ਕੇ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਜੋਰੀ ਵਾਲੇ ਨੇ ਖਿੱਚੀ ਫਿਰਦੀ ਐ।
ਬਾ ਪੁੱਤ ਬਾ, ਦੇਖ ਬਾਈ, ਦੇਖ ਬਾਈ, ਲੈ ਪੁੱਤ ਫੇਸ ਦਿਖਾਈ, ਦੇਖ ਬਾਈ ਵੱਛੀ ਦਾ ਫੇਸ।
ਹਾਂ, ਤੇ ਚਬਾਈ ਦੀ ਵੀ ਮੈਂ ਕਹਿੰਦਾ ਬੰਬੇ ਬਣੂ ਹਨਾ, ਸੁਭਾਅ ਦੀ ਠੰਡੀ ਆ ਗਈ ਜਮੀ।
ਚਬਾਈ ਦਾ ਬਾਈ ਥੱਲੇ ਬਾਈ ਆਈਂ ਬਹਿ ਜਾ, ਬਹਿ ਜਾ, ਲੈ ਬਾਈ, ਲੈ ਲੈ ਬਾਈ ਦੇਖ, ਲੈ ਬਾਈ, ਲੈ
ਦੇਖ ਓਏ ਚੋਣ ਗੈਰੀ, ਦੇਖ ਚੋਣ, ਗੱਭਣਾ ਮਾਰੂਗੀ ਰੁੱਗ ਰੁੱਗ ਦਾ ਚੋਣ ਜਦੋਂ ਇਹਨੇ ਤਿਆਰੀ ਮਾਰਨੀ ਅੱਗੇ।
ਲੈ ਬਾਈ। ਹਾਂ ਬਾਈ, ਹਾਂ ਬਾਈ, ਲੈ ਬਾਈ ਹੋਰ ਕਹਾਣਾ
ਕੇਰਾਂ ਹੋਰ ਕਮਾ ਦੇ ਇਹਨੂੰ, ਕੇਰਾਂ ਹੋਰ ਕਮਾ ਦੇ, ਹੈਗੀ ਆ ਚੰਗੇ ਮੁੱਲ ਦੀ, ਕਿਉਂਕਿ ਦੀਜ ਹੈ ਯਾਰ ਹਰੇਕ ਪਾਸੋਂ।
ਆ। ਹਾਂ ਹਾਂ ਬਾਈ, ਅਗਲਾ ਦੂਰੋਂ ਆਉਂਦਾ ਹੁੰਦਾ ਬਾਈ ਕਈ ਵਾਰੀ ਅਗਲਾ।
ਦੂਰ ਵਾਲਾ ਸੱਜਣ ਹੁੰਦਾ ਕੋਈ, ਫਾਰਮ ਵਾਲੇ ਸੱਜਣ ਦੇ ਕੰਮ ਦੀ ਹੈ।
ਹਾਂਜੀ ਬਾਈ, ਹਾਂਜੀ, ਆਇਆ ਬੱਤ ਆਇਆ,
ਜਿਹਨੇ ਪੰਜ ਰੱਖਣੀਆਂ ਨੇ ਇੱਕ ਰੱਖ ਲੈ, ਇੱਕੇ ਬਹਿ ਜਾ ਬਹਿ ਜਾ ਕਰਾ ਦੂਗੀ।
ਇੱਕ ਰੱਖ ਲੈ ਬਾਈ। ਹਾਂਜੀ ਹਾਂਜੀ ਬਾਈ,
ਨਾਲੇ ਜਿਹੜੀ ਮੇਨ ਗੱਲ ਆ ਗਈ, ਇਹਦੇ ਲੱਗਿਆ ਵੀ ਸੈਕਸ ਦਾ ਬਾਈ ਕਹਿੰਦਾ ਅੱਗੇ ਵੀ ਇਹਨੇ ਬੱਛੀਏ ਦੇਣੀ ਹੈ, ਤਕਰੀਬਨ ਤਕਰੀਬਨ ਬੱਛੀਏ ਹੁੰਦੀ ਆ sexsed ਦੀ 99%।
ਦੇਖ ਬਾਈ ਆਪਾਂ ਬਾਈ। ਹਾਂਜੀ ਹਾਂਜੀ ਬਾਈ, sexsed ਫਾਰਮ ਦੀ ਬੈੜ ਵੀਰੇ, ਘਰੇ ਕੌਣ ਪਾਲੂ ਯਾਰ ਐਡੀ ਵੱਡੀ ਗਾਂ ਨੂੰ ਬਾਈ।
ਇੱਥੋਂ ਪ੍ਰਿੰਟ ਦੀ ਗੱਲਬਾਤ ਆ ਐਡੀ ਦਾ, ਇੱਕ ਉਹੀ ਗੱਲ ਆ ਵੀ ਕਈ ਭਲਵਾਨ ਤਿਆਰ ਕਰਨ ਵਾਲਾ ਸਿਸਟਮ ਹੈ।
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ। ਬਸ ਬਾਈ ਇਹ ਵੀ ਮੈਂ ਤੋਹਫਾ ਹੀ ਖਰੀਦਿਆ ਸੱਜਣਾ ਵਾਸਤੇ ਬਾਈ, ਜਿਹੜਾ ਲੈ ਗਿਆ ਨਾ ਯਾਰ ਯਾਦ ਰੱਖੂ।
ਇਹਨੇ ਤੇਰਾ ਨਾਂ ਵੀ ਬਣਾਉਣਾ ਪੰਮੇ, ਨਾਂ ਬਣਾਉਣ ਵਾਲੀ ਚੀਜ਼ ਆ।
ਨਾਂ ਵੀ ਬਣਾਉਣਾ। ਹਾਂ ਬਾਈ, ਜਾਨਵਰ। ਹਾਂ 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 ਬਾਈ,
ਚੀਜ਼ਾਂ ਰੋਜ਼ੇ ਵੇਚਦੇ ਹੁੰਦੇ ਆ, ਨਾਂ ਬਣਾਉਣ ਵਾਲੀ ਚੀਜ਼ ਆਉਂਦੀ ਹੁੰਦੀ ਆ ਕੋਈ ਟਾਮੀ
ਲੈ ਬਾਈ ਦੇਖ ਬਾਈ ਵੱਛੀ
ਆ। ਲੈ ਚੱਲ ਇਹਨੂੰ, ਇਹਦੇ ਪੈਸੇ ਫਿਰ ਪੰਮੇ
ਬਾਈ, ਪੈਸੇ ਬਾਈ ਇਹਦਾ ਵੀ ਫੋਨ ਤੇ ਹੀ ਕਰਾਂਗੇ ਬਾਈ ਮੁੱਲ ਆਪਾਂ।
ਵੱਡਾ ਬੋਰਾ ਤਾਂ ਨਹੀਂ ਮੰਗਦਾ ਪੈਸਿਆਂ ਦਾ
ਨਾ ਨਾ ਬਾਈ, ਕਿੱਥੇ ਵੱਡਾ ਬੋਰਾ ਨਹੀਂ ਬਾਈ, ਲੋਕਾਂ ਵਾਂਗੂ ਬਾਈ ਉਹ ਨਹੀਂ ਮੰਗਣਾ ਆਪਾਂ ਨੇ 2-2.5 ਲੱਖ।
ਹੈ? ਕਿਤੇ ਮਹਾ ਜਿਹੜੇ ਚ 70 ਕਿਲੋ ਦਾਣੇ ਪੈਂਦੇ ਨੇ ਉਹ ਮੰਗ ਲਏ।
ਨਾ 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 ਬਾਈ, ਨਾ ਨਾ ਨਾ, ਉਹ ਨਹੀਂ, ਆਪਾਂ ਤਾਂ 20 ਕਿਲੋ ਵਾਲੀ ਮੰਗ ਲਾਂਗੇ।
ਅੱਛਾ, ਇੱਕ ਗੱਲ ਦੱਸ ਦੇਣਾ ਸੱਜਣੋ, ਫੋਨ ਲਾ ਲਿਓ, ਡਰਿਓ ਨਾ।
ਹਾਂ ਦਰ ਬਾਈ ਮੇਰੀ ਗੱਲ ਲਾ।
ਕੰਮ ਇਹਦਾ ਇੱਕ ਗੱਲ ਦੱਸ ਦੇਣਾ, ਲੋਕਾਂ ਨਾਲੋਂ ਜਿਹੜੇ ਰੇਟ ਪੰਮਾ ਦਊ, ਕੰਮ ਇਹਦਾ ਬਾਹਲਾ ਰੇਟੋ ਰੇਟ ਆ ਕੁਆਲਿਟੀ ਦੇ ਹਿਸਾਬ ਨਾਲ।
ਹਾਂਜੀ ਬਾਈ, ਰੇਟੋ ਰੇਟ ਕਰਾਂਗੇ ਆਪਾਂ, ਕੋਈ ਕਿਸੇ ਨਾਲ ਧੱਕਾ ਨਹੀਂ ਹੈਗਾ ਬਾਈ।
ਪਰ ਬਾਈ ਕਹਿੰਦਾ ਫੋਨ ਤੇ ਥੋੜਾ ਜਿਹਾ ਐਂ ਪਰਦਾ ਰੱਖਣਾ ਵੀ ਚਲੋ ਕੋਈ ਵੇਚਣ ਵਾਲਾ ਸੱਜਣ ਲੈ ਲੈਂਦਾ।
ਬਾਈ ਪਤਾ ਬਾਈ ਕੀ ਗੱਲ ਆ, ਕਈ ਵਾਰ ਬਾਈ ਨੈਗੇਟਿਵ ਪੁਆਇੰਟ ਆ ਜਾਂਦੇ ਨੇ ਕਈ ਬੰਦਿਆਂ ਦੇ, ਜੇ ਆਪਾਂ ਫੋਨ ਤੇ ਰੇਟ ਨਹੀਂ ਕਰਦੇ ਵੀਡੀਓ 'ਚ ਕਰ ਦਿੰਦੇ ਆ।
ਠੀਕ ਹੈ, ਠੀਕ ਹੈ ਗੱਲ।
ਹਾਂਜੀ ਹਾਂਜੀ ਬਾਈ, ਤਾਂ ਕਰਕੇ ਵੀਰੇ ਆਪਾਂ ਨੂੰ ਫੋਨ ਤੇ ਕਰਨਾ ਪੈਂਦਾ
ਹਾਂ, ਕਿਉਂਕਿ ਜਿਹੜੇ ਸੱਜਣ ਨੂੰ ਤਾਂ ਇਹਦੇ ਬਾਰੇ ਜਾਣਕਾਰੀ ਆ, ਉਹਨਾਂ ਤਾਂ ਚਾਹੇ ਤੂੰ ਵੀਡੀਓ 'ਚ ਦੱਸ ਦੇ।
ਬਾਈ। ਅਗਲਾ ਇਹਨਾਂ ਕਹਿੰਦੇ ਚਾਰੂ ਦਿਖਾ ਦੇ ਬਾਈ ਕਿੰਨੀ ਆ, ਦੇਖ
ਦੰਦਾਂ 'ਚ ਚਾਰ ਦੰਦ।
ਚਾਰ ਦੰਦ ਹੈ ਬਾਈ।
ਠੀਕ ਹੈ, ਨੰਬਰ ਬੋਲ ਦੇ ਪੰਮੇ ਤੇਰਾ।
ਦੇਖ ਵੀਰੇ ਨੰਬਰ ਹੈਗਾ ਆਪਣਾ 98772 18756।
ਹਾਂਜੀ, 98772 18756।
ਹਾਂ ਬਾਈ, ਜੇ ਕਈ ਵਾਰੀ ਨਾ ਲੱਗੇ ਬਾਈ ਨੰਬਰ, ਦੂਜਾ ਨੰਬਰ ਹੈਗਾ 98767 11739।
ਬੈਨਰ ਤੇ ਮਾਰ ਦੇ ਗੈਰੀ ਕੈਮਰਾ। ਆਲ ਇੰਡੀਆ ਟਰਾਂਸਪੋਰਟ ਮਿਲੂਗੀ। ਪਹੁੰਚ ਪੂੰਚ ਵਾਲੇ ਡਰਿਓ ਨਾ ਸੱਜਣ, ਪਹੁੰਚਾ ਬਾਈ ਹੁਣੀ ਦੇਣਗੇ ਪੂਰੇ ਭਾਰਤ 'ਚ।
ਬਾਈ ਘਰ ਤੱਕ ਦੀ ਗਰੰਟੀ ਆ ਬਾਈ, ਜੇ ਘਰ ਤੱਕ ਜਦੋਂ ਗੱਡੀ ਚੋਂ ਲਹੂਗੀ ਬੈੜ ਬਾਈ, ਜੇ ਬੈੜ ਦੇ ਤੁਸੀਂ ਮੰਨ ਕੇ ਲੰਗ ਵੀ ਮਾਰਦੀ ਆ ਜਾਂ ਹੋਰ ਕੁਛ ਦਿੱਕਤ ਹੁੰਦੀ ਆ ਬਾਈ, ਆਪਣੀ ਵਾਪਸ ਆਓ।
ਹਾਂਜੀ, ਠੀਕ ਹੈ ਗੱਲ।
ਘਰ ਤੱਕ ਜਿੰਨਾ ਚਿਰ ਲੈਂਦੀ ਨਹੀਂ ਯਾਰ, ਓਨਾ ਚਿਰ ਆਪਣੀ ਆ,
ਜਿੰਨਾ ਚਿਰ ਅਗਲੇ ਦੀ ਖੁਰਲੀ ਤੇ ਰੱਸਾ ਨਹੀਂ ਪਾਉਂਦੇ, ਆਪਣੀ ਜ਼ਿੰਮੇਵਾਰੀ ਰਹੂਗੀ।
ਆਪਣੀ ਆ ਬਾਈ। ਉੱਤਰਾਖੰਡ ਬੈੜਾ ਭੇਜੀ ਨੇ ਬਾਈ ਆਪਣੇ 10-12 ਘੱਟੋ ਘੱਟ।
ਠੀਕ ਹੈ ਗੱਲ।
ਹਾਂਜੀ ਹਾਂ ਬਾਈ,
ਮਾਲਕ ਮੈਂ ਕਹਿੰਦਾ ਵੀ ਤਰੱਕੀ ਕਰੇ ਵੀਰ ਸਾਡਾ, ਭੇਜੇ ਆਲ ਇੰਡੀਆ ਮਾਲ ਭੇਜੇ, ਕਿਉਂਕਿ ਨਵੇਂ ਮੁੰਡੇ ਜੇ ਇਸ ਫੀਲਡ 'ਚ ਆਉਣਗੇ ਫਿਰ ਇਹਦਾ ਸਾਨੂੰ ਵੀ ਫਾਇਦਾ, ਸਾਨੂੰ ਇਹ ਫਾਇਦਾ, ਸਾਨੂੰ ਕੰਮ ਮਿਲੂਗਾ ਵੱਧ ਤੋਂ ਵੱਧ।
ਹਾਂ ਬਾਈ, ਹਾਂਜੀ ਹਾਂਜੀ ਬਾਈ ਜੀ, ਹਾਂਜੀ।
ਤੇ ਹੋਰ ਸੱਜਣਾ ਨੂੰ ਇਹ ਫਾਇਦਾ ਵੀ ਜਿਹੜੇ ਇੱਥੋਂ ਆਪਣੀ ਜ਼ਮੀਨ ਲਾ ਲਓ ਪੈਲੀ ਖਤਮ ਕਰਕੇ ਬਾਹਰ ਜਾਈ ਜਾਂਦੇ ਨੇ, ਉਹ ਸੱਜਣਾ ਵਾਸਤੇ ਇੱਥੇ ਹੀ ਬਹੁਤ ਰੁਜ਼ਗਾਰ ਨੇ ਯਾਰ, ਬੰਦਾ ਕਰਨ ਵਾਲਾ ਚਾਹੀਦਾ।
ਕਰਨ ਵਾਲਾ ਚਾਹੀਦਾ ਬਾਈ, ਰੁਜ਼ਗਾਰ ਤਾਂ ਬਹੁਤ ਨੇ ਯਾਰ।
ਹਾਂ, ਬਾਕੀ ਵੀਡੀਓ ਬਣਾਤੀ ਬਾਈ ਦੀ ਮੰਡੇਰ ਖੁਰਦ ਤੋਂ ਨੇੜੇ ਲੌਂਗੋਵਾਲ ਤਹਿਸੀਲ, ਜ਼ਿਲ੍ਹਾ ਸੰਗਰੂਰ ਆ।
ਹਾਂਜੀ ਹਾਂਜੀ ਬਾਈ।
ਇਹਨਾਂ ਚੋਂ ਜਿਹੜੀ ਵੀ ਵੱਛੀ ਪਸੰਦ ਆਊਗੀ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।